ਬਾਰਲੇ ਜਿਹੜੇ ਸੂਬੇ ਵਾਲਿਆਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਨੇ ਇਹ ਮਿਲ ਜਾਂਦੀਆਂ ਕਿ ਬਾਹਰਲੇ ਸੂਬੇ ਵਾਲੇ ਆ ਕੇ ਪੰਜਾਬ ਦੇ ਵਿੱਚ ਨੌਕਰੀ ਨਾ ਕਰ ਸਕਣ ਇਹ ਪਹਿਲੀ ਵਾਰ ਹੈ ਕਿ ਕਿਸੇ ਸਰਕਾਰ ਨੇ ਕੋਸ਼ਿਸ਼ ਕੀਤੀ ਇੱਕ ਸਰ ਮੈਂ ਜਿਹੜਾ ਲੀਡਰ ਆਪੋਜੀਸ਼ਨ ਨੇ ਰੇਜ਼ ਕੀਤਾ ਕਿ ਬਾਹਰਲੇ ਜਿਹੜੇ ਸੂਬੇ ਵਾਲਿਆਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਨੇ ਇਹ ਮਿਲ ਜਾਂਦੀਆਂ ਇਹ ਗੱਲਾਂ ਸੋਸ਼ਲ ਮੀਡੀਆ ਤੇ ਵੀ ਕਈ ਸਾਡੇ ਆਪੋਜੀਸ਼ਨ ਦੇ ਮੈਂਬਰ ਵੀ ਜਾਂ ਕਿਹੜੇ ਕਈ ਹੋਰ ਲੋਕ ਵੀ ਜਿਹੜੇ ਆ ਚੱਕਦੇ ਰਹਿੰਦੇ ਆ ਪਰ ਸਰ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 16 ਗੀ ਉਹਦੇ ਵਿੱਚ ਬਿਲਕੁਲ ਸਾਫ਼ ਲਿਖਿਆ ਕਿ ਤੁਸੀਂ ਨੌਕਰੀ ਦੇ ਮਾਮਲੇ 'ਚ ਕਿਸੇ ਨਾਲ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ ਉਹ ਕਿਸ ਰਿਲੀਜਨ ਦਾ ਕਿਸ ਕਾਸਟ ਦਾ ਤੇ ਕਿੱਥੇ ਰਹਿੰਦਾ ਇਹ ਸਭ ਕੁਝ ਸੰਵਿਧਾਨ ਮੁਤਾਬਕ ਹੁੰਦਾ ਅਸੀਂ ਇਹ ਰੋਕਣ ਲਈ ਕੇ ਬਾਹਰਲੇ ਸੂਬੇ ਆਲੇ ਆ ਕੇ ਪੰਜਾਬ ਦੇ ਵਿੱਚ ਨੌਕਰੀ ਨਾ ਕਰ ਸਕਣ ਇਹ ਪਹਿਲੀ ਵਾਰ ਹੈ ਕਿ ਕਿਸੇ ਸਰਕਾਰ ਨੇ ਕੋਸ਼ਿਸ਼ ਕੀਤੀ ਤੇ ਸੀ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਕੈਬਨਿਟ ਚ ਪਾਸ ਵੀ ਕੀਤਾ ਵੀ 10ਵੇਂ ਲੈਵਲ ਦਾ ਟੈਸਟ 8ਵੇਂ ਲੈਵਲ ਦਾ ਟੈਸਟ ਜਿਹੜਾ ਨੌਕਰੀਆਂ ਦੇ ਲਈ ਰੱਖਿਆ ਪਰ ਫਿਰ ਵੀ ਜੇ ਹੁਣ ਕੋਈ ਹਰਿਆਣਾ ਵਾਲਾ ਰਾਜਸਥਾਨ ਵਾਲਾ ਕਲੀਅਰ ਕਰਕੇ ਇੱਥੇ ਆ ਜਾਂਦਾ ਤੁਸੀਂ ਸਾਰੇ ਸਿਆਣੇ ਸਿਰ ਬੈਠੇ ਹੋ ਮੈਨੂੰ ਤਰੀਕਾ ਦੱਸ ਦਿਓ ਵੀ ਉਹਨਾਂ ਨੂੰ ਕਿਵੇਂ ਰੋਕੀਏ ਤੁਸੀਂ ਦੱਸੋ ਕਿਵੇਂ ਰੋਕੀਏ ਕਨਸਟੀਟਿਊਸ਼ਨ ਆ ਸਰ ਜਾਂਦਾ ਤੁਸੀਂ ਉਹਦੇ ਵਿੱਚ ਆਪਾਂ ਐਮੈਂਡਮੈਂਟ ਕਰੀਏ ਇਹ ਹਰਿਆਣੇ ਨੇ ਵੀ ਲੈ ਕੇ ਆਂਦਾ ਸੀ ਪਰ ਕੋਰਟ ਦੇ ਵਿੱਚੋਂ ਸਟੇ ਹੋ ਗਿਆ ਉਹਨਾਂ ਨੇ ਪ੍ਰਾਈਵੇਟ ਜਿਹੜੀਆਂ ਇਹਨਾਂ ਨੇ ਕੇਂਦਰਕਾਰ ਤੇ ਲੈ ਕੇ ਆਂਦਾ ਤੁਸੀਂ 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 ਪਾਰਲੀਮੈਂਟ 'ਚ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਤੁਸੀਂ ਰਾਜਾ ਜੀ ਇਕੱਲੀ ਮਸ਼ਕਰੀ ਨਹੀਂ ਤੁਸੀਂ ਮੈਨੂੰ ਦੱਸ ਦੋ ਤੁਸੀਂ ਮੈਨੂੰ ਸਾਰੇ ਬੈਠੇ ਹੋ ਤੁਸੀਂ ਕੋਈ ਚਾਰ ਵਾਰੀ ਦਾ ਐਮ.ਐਲ.ਏ ਮੰਤਰੀ ਰਹੇ ਹੋ ਤੁਸੀਂ ਐਮ.ਪੀ ਰਹੇ ਹੋ ਤੁਸੀਂ ਮੈਨੂੰ ਦੱਸ ਦੋ ਤਰੀਕਾ ਦੱਸ ਦੋ ਕਿਵੇਂ ਰੋਕੀਏ ਕਿਉਂਕਿ ਰੋਜ਼-ਰੋਜ਼ ਇਹ ਗੱਲ ਰੇਜ਼ ਹੁੰਦੀ ਆ ਕਈ ਲੋਕ ਜਿਨ੍ਹਾਂ ਨੂੰ ਪਤਾ ਨਹੀਂ ਕੁਛ ਅਣਪੜ ਲੋਕ ਜਾਂ ਜਿਨ੍ਹਾਂ ਨੇ ਸਿਖਾਣ ਨਹੀਂ ਪੜਿਆ ਰੌਲਾ ਪਾਉਂਦੇ ਆ ਦੇਖੋ ਜੀ ਬਾਹਰ ਰਿਆਂ ਨੌਕਰੀਆਂ ਬਾਹਰ ਨੌਕਰੀਆਂ ਦਿੱਤੀਆਂ ਤੁਸੀਂ ਦੱਸੋ ਕਿਵੇਂ ਰੋਕੀਏ ਤਰੀਕਾ ਦੱਸੋ ਠੀਕ ਹੈ ਬੰਦੇ ਬਾਜਵਾ ਜੀ ਆਪਾਂ ਗੱਲੇ ਅੱਗੇ ਚਲਾ ਲਈਏ ਬਾਜਵਾ ਜੀ ਮੇਰੀ ਸੁਣ ਲਓ ਮੀਤ ਜੀ ਮੀਤੀ ਮੀਜੀ 1 ਮਿੰਟ ਜਿੱਦਣ ਜਿੱਦਣ ਨੀਅਤ ਹੋਈ ਤੇ ਆਪਾਂ ਰੋਕਣਾ ਚਾਹੇ ਆਓ ਬੈਠੀਏ ਮੈਂ ਤੁਹਾਨੂੰ ਰੋਕਣ ਦਾ ਤਰੀਕਾ ਦੱਸਾਂ ਕਹਦੇ ਕਾਨੂੰਨ ਆ ਰੋਕਣ ਦੇ ਬਾਹਰਲੇ ਸੂਪਿਆਂ ਚ ਮੈਨੂੰ ਦੱਸੋ ਕਿੰਨੇ ਪੰਜਾਬੀ ਲੱਗੇ ਇੱਥੇ ਮੈਜੋਰਟੀ ਆ ਕੇ ਨੌਨ ਪੰਜਾਬੀ ਲੱਗੇ ਨੇ ਠੀਕ ਹੈ ਜੀ ਮੀਤ ਜੀ ਮੀਤ ਜੀ 1 ਮਿੰਟ ਸਰ ਨੌ ਸਿਟੀਜ਼ਨ ਨੌ ਸਿਟੀਜ਼ਨ ਸ਼ਲ ਔਨ ਗਰਾਉਂਡਸ ਓਨਲੀ ਆਫ ਰੇਲਿਜਨ ਰੇਸ ਕਾਸਟ ਸੈਕਸ ਪਲੇਸ ਆਫ ਬਰਥ ਰੈਜ਼ੀਡੈਂਸ ਔਰ ਐਨੀ ਆਫ ਦਨ बी इन एलिजिबल फॉर ऑर डिस्क्रिमिनेटेड अगेंस्ट इन रिस्पेक्ट एनी एम्प्लायमेंट और ऑफिस अंडर द स्टेट सर जी तो दी, मैं ओके देर देजार बैठो जी देखो मैं बाजा जी ਰਾਲ ਕੇ ਉਹਨਾਂ ਝੂਠੇ ਸਰਟੀਫਿਕੇਟ ਦਿੱਤੇ ਗਏ ਪੰਜਾਬੀ ਜੀ ਜੀ ਠੀਕ ਹੈ ਥੈਟਸ ਵਾਈ ਦੇ ਹੈਵ ਗਾਟ ਬੋਧਰਾਵ ਜੀ ਬੈਠੋ ਜੀ ਬੈਠੋ ਤੁਸੀਂ ਬੈਠੋ ਬੋਧਰਾਵ ਜੀ ਅੱਪੜਾ ਅੱਗੇ ਚਲਾਓ ਮੀਤ ਜੀ ਮੀਤ ਮੀਤ ਜੀ ਸਰ ਸਰ ਇੱਕ ਮਿੰਟ ਇੱਕ ਮਿੰਟ ਬਾਜਵਾ ਸਾਹਿਬ ਇੱਕ ਮਿੰਟ ਇੱਕ ਮਿੰਟ ਸਰ ਸਰ ਐਡਮਿਸ਼ਨ ਲੈਣ ਲਈ ਕਿਸੇ ਸੰਸਥਾ ਦੇ ਵਿੱਚ ਉਹਦੇ ਲਈ ਡੋਮਿਸਾਈਲ ਦੀ ਜਰੂਰਤ ਹੈ ਸਰਕਾਰੀ ਰੋਕਲੀ ਡੋਮਸਾਈਲ ਦੀ ਜਰੂਰਤ ਹੀ ਕੋਈ ਨਹੀਂ ਬੈਠੋ ਜੀ ਬੈਠੋ ਐਡਮਿਸ਼ਨ ਲਈ ਕੋਈ ਡੋਮਸਾਈਲ ਦੀ ਜਰੂਰਤ ਹੈ ਬੈਠੋ ਪਾਇਸ ਸੁਕੇ ਜੀ ਦੱਸੋ ਪੰਜਾਬੀਆਂ ਦੀ ਪੱਤੀ ਲਈ ਠੀਕ ਹੈ ਜੀ ਬੈਠੋ ਦੱਸ ਤੁਸੀਂ ਲੈ ਲਿਆ ਕੁਐਸਚਨ ਜੀ ਬੈਠੋ ਤੁਸੀਂ ਚਲੋ ਬੈ ਅਬਾ ਬੈਠੀਏ ਜੀ ਅਬਾ ਬੈਠੀਏ ਬੈਠੋ ਬੈਠੋ